ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੇ ਚਿਤ। ਜਿਤ ਦਿਨ ਵਿਸਰੇ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਅਸੁਨ ਪ੍ਰੇਮੀ ਉਮਾਹੜਾ, ਕਿਉ ਮਿਲਿਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਨ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੇ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਲ ਤਿਆਗ ਬੇਨਤੀ ਕਰਹਿ, ਲੇਹੁ ਪ੍ਰਭੂ ਲੜ ਲਾਇ। ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤੇ ਨਾ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਇ। ਅਸੂ ਸੁਖੀ ਵਸੰਦੀਆਂ, ਜਿਨ੍ਹਾਂ ਮਇਆ ਹਰ ਰਾਏ। ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤੇ ਨਾ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾ। ਅਸੂ ਸੁਖੀ ਵਸੰਦੀਆਂ, ਜਿਨ੍ਹਾਂ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਸੂ ਦਾ ਮਹੀਨਾ ਸਮੂਹ ਸੰਗਤਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਤਿਗੁਰੂ ਕੀ ਫਰਮਾਨ ਕਰਦੇ ਨੇ, ਆਓ ਸਰਵਣ ਕਰੀਏ। ਆ ਸੁਣ ਪ੍ਰੇਮ ਉਮਾਹੜਾ। ਆ ਸੁਣ, ਆ ਸੁਣ, ਆ ਕੇ ਸੁਣ ਕਿ ਪ੍ਰੇਮ ਨੇ ਇਤਨਾ ਉਤਸ਼ਾਹ ਪੈਦਾ ਕੀਤਾ, ਇਤਨਾ ਉਮੜਿਆ ਹੈ, ਇਤਨੀ ਮਨ ਦੇ ਵਿੱਚ ਸਤਿਗੁਰੂ ਨੂੰ ਮਿਲਣ ਦੀ ਲਾਲਸਾ ਹੈ ਤੇ ਮਨ ਦੇ ਵਿੱਚ ਇੱਕ ਵਿਚਾਰ ਆਉਂਦਾ, ਕਿਉ ਮਿਲਿਆ ਹਰ ਜਾਏ, ਪਰਮੇਸ਼ਰ ਨੂੰ ਮਿਲਿਆ ਕਿਸ ਤਰ੍ਹਾਂ ਜਾਵੇ। ਪਰਮੇਸ਼ਰ ਨੂੰ ਮਿਲਣ ਦੀ, ਦਰਸ਼ਨਾਂ ਦੀ ਤਾਂਘ ਹੈ। ਮਨ ਨੇ ਉਤਸ਼ਾਹ ਆਇਆ, ਮਨ ਨੂੰ ਉਮਾੜਾ ਆਇਆ, ਮਨ ਦੇ ਵਿੱਚ ਖੁਸ਼ੀਆਂ ਝਲਕੀਆਂ ਨੇ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਹੁਣ ਪਿਆਰਿਓ, ਤਾਂ ਦਰ ਸੁਣੀ ਪੁਕਾਰ ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਬਬੀਹੇ ਨੂੰ ਸਤਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਦਾ, ਉਹ ਥੱਲਿਓਂ ਬਹਿ ਕੇ ਪਾਣੀ ਨਹੀਂ ਜੇ ਪੀਂਦਾ। ਪਾਣੀ ਦੀ ਇੱਕ ਬੂੰਦ ਦੇ ਨਾਲ ਤ੍ਰਿਪਤ ਹੋ ਜਾਂਦਾ ਹੈ, ਅਰਦਾਸਾਂ ਕਰੀ ਜਾਂਦਾ ਹੈ ਸਤਿਗੁਰੂ ਦੇ ਅੱਗੇ, ਔਰ ਉਹ ਇੱਕ ਬੂੰਦ ਦੇ ਨਾਲ ਪਿਆਰਿਓ ਤ੍ਰਿਪਤ ਹੋ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਦੀ ਬਾਣੀ ਹੈ, ਜਿਹੜਾ ਬਬੀਹੇ ਵਾਂਗੂ ਸਤਿਗੁਰੂ ਨੂੰ ਯਾਦ ਕਰਦਾ ਹੈ ਪਿਆਰਿਓ, ਉਹਦੇ ਵਾਸਤੇ ਇੱਕ ਸ਼ਬਦ ਹੀ ਵਾਧੂ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਪਿਆਰਿਓ, ਜਨਮਾਂ ਦਾ ਲੇਖਾ ਖਤਮ ਹੋ ਜਾਂਦਾ ਜੀ। ਇੱਕ ਸ਼ਬਦ ਤੀਰ ਵਾਂਗੂ ਹਿਰਦੇ ਦੇ ਵਿੱਚ ਵੱਜ ਜਾਵੇ ਤੇ ਇਹ ਸੁਆਂਤੀ ਬੂੰਦ ਪਿਆਰੇ ਹੁੰਦੀ ਹੈ, ਜਿਸ ਨਾਲ ਬਬੀਹਾ ਸ਼ਾਂਤ ਹੁੰਦਾ ਹੈ। ਉਸ ਦਾ ਵਰਣਨ ਆਪ ਜੀ ਨੂੰ ਅੱਗੇ ਵੀ ਦੱਸਾਂਗੇ। ਮਨੁੱਖ ਤੇ ਪਵੇ ਕੀ ਹੁੰਦਾ ਹੈ, ਗਿੱਦੜ ਤੇ ਪਵੇ ਕੀ ਹੁੰਦਾ ਹੈ, ਫਸਲ ਤੇ ਪਵੇ ਕੀ ਹੁੰਦਾ ਹੈ, ਉਹ ਲੰਮਾ ਸਮਾਂ ਹੈ। ਉਹਦੀ ਬਾਬਤ ਆਪ ਜੀ ਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ ਆਪਾਂ ਸ਼ੁਰੂ ਕਰਨੀਆਂ ਨੇ, ਉਹਦੇ ਵਿੱਚ ਵੇਰਵਾ ਜ਼ਰੂਰ ਦੱਸਾਂਗੇ। ਔਰ ਬੜੇ ਪਿਆਰ ਸਤਿਕਾਰ ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਗੁਰੂ ਸਾਹਿਬ ਨੇ ਹੁਕਮ ਕੀਤਾ ਸੀ ਨਾ, ਕਹਿਣ ਲੱਗੇ ਭਾਈ ਗੁਰਦਾਸ ਜੀ ਤੁਹਾਡੀ ਕੁੰਜੀ, ਜਿਹੜਾ ਉਹਨੂੰ ਪੜ੍ਹੇਗਾ ਭਾਈ ਗੁਰਦਾਸ ਦੀਆਂ ਵਾਰਾਂ ਨੂੰ, ਉਹ ਗੁਰੂ ਗ੍ਰੰਥ ਸਾਹਿਬ ਪੜ੍ਹ ਸਕੇ। ਜਿਹੜਾ ਉਹਨੂੰ ਸੁਣੇਗਾ ਉਹ ਗੁਰੂ ਗ੍ਰੰਥ ਸਾਹਿਬ ਦੀ ਵੀ ਉਹਨੂੰ ਸਮਝ ਪੈ ਜਾਵੇਗੀ। ਸੋ ਪਿਆਰਿਓ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਐ ਮੇਰੀ ਮਾਂ, ਮੇਰੇ ਮਨ ਦੇ ਵਿੱਚ ਬਬੀਹੇ ਵਾਲੀ ਪਿਆਸ ਲੱਗੀ ਹੈ, ਕੋਈ ਐਸਾ ਮਿੱਤਰ ਪਿਆਰਾ ਮਿਲ ਜਾਵੇ ਜਿਹੜਾ ਮੈਨੂੰ ਗੁਰੂ ਦੇ ਨਾਲ ਮਿਲਾ ਦੇ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ। ਹੁਣ ਪਿਆਰਿਓ, ਅਰਦਾਸ ਬੇਨਤੀ ਕੀਤੀ ਹੈ ਕਿ ਕੋਈ ਸੰਤ ਨੁਮਾ ਪਿਆਰਾ ਮਿੱਤਰ ਮਿਲ ਜਾਵੇ ਤੇ ਉਹਦੇ ਮੈਂ ਪੈਰੀ ਲੱਗ ਜਾਵਾਂ, ਉਹਦੇ ਪੈਰੀ ਪੈ ਜਾਵਾਂ। ਇੰਨੀ ਤਾਂਘ ਹੈ ਪਰਮੇਸ਼ਰ ਨੂੰ ਮਿਲਣ ਦੀ। ਵਿਣ ਪ੍ਰਭ ਕਿਉ ਸੁਖ ਪਾਈਏ, ਦੂਜੀ ਨਾਹੀ ਜਾਏ। ਤੇ ਪਿਆਰਿਓ, ਅਕਾਲ ਪੁਰਖ ਪਰਮਾਤਮਾ ਤੋਂ ਬਗੈਰ ਸਤਿਗੁਰੂ ਕਹਿੰਦਾ ਹੋਰ ਕਿਤੇ ਤੇਰੇ ਆਸਰੇ ਪਰਣੇ ਤੇ ਤੈਨੂੰ ਆਸਰਾ ਨਹੀਂ ਮਿਲਣਾ, ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ ਕਿ ਚਾਹੇ ਕਿਸੇ ਰਸਤੇ ਨਾਲ ਹੋ ਜਾਵੇ, ਪਰਮੇਸ਼ਰ ਦੇ ਦਰ ਤੋਂ ਹੀ ਤੈਨੂੰ ਪ੍ਰਾਪਤੀ ਹੋਣੀ।
ਪਰਮੇਸ਼ਰ ਇੱਕ, ਜਿਸ ਤਰ੍ਹਾਂ ਪਿਆਰਿਓ ਉਪਗ੍ਰਹਿ ਉੱਪਰ ਛੱਡ ਦਿੰਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਡਿਸ਼ਾਂ ਲੱਗੀਆਂ ਨੇ, ਕਿਸੇ ਦਾ ਮੂੰਹ ਚੜ੍ਹਦੇ ਬੰਨੇ, ਕਿਸੇ ਦਾ ਲਹਿੰਦੇ ਬੰਨੇ, ਕਿਸੇ ਦਾ ਦੱਖਣ ਬੰਨੇ। ਕਹਿਣ ਦਾ ਭਾਵ ਕਿ ਉਹਦੇ ਤੋਂ ਆਪੋ ਆਪਣੀਆਂ ਉਹ ਕਿਰਨਾਂ ਖਿੱਚਦੇ ਨੇ। ਅਗਰ ਗੁਰਬਾਣੀ ਦਾ ਕੀਰਤਨ ਚੱਲਦਾ ਹੋਵੇ ਵੱਖਰੀਆਂ ਵੱਖਰੀਆਂ ਡਿਸ਼ਾਂ ਤੇ, ਕੀਰਤਨ ਤਾਂ ਇੱਕ ਹੀ ਚੱਲੇਗਾ ਨਾ, ਹਰ ਘਰ ਦੇ ਵਿੱਚ ਇੱਕੋ ਚੱਲੇਗਾ, ਪਰ ਉਹਨੂੰ ਕੋਈ ਇੱਧਰੋਂ ਖਿੱਚ ਲੈਂਦਾ, ਕੋਈ ਇੱਧਰੋਂ ਖਿੱਚ ਲੈਂਦਾ, ਕੋਈ ਇੱਧਰੋਂ ਖਿੱਚ ਲੈਂਦਾ। ਕਹਿਣ ਦਾ ਭਾਵ ਕਿ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਪਿਆਰਿਓ ਇੱਕ ਹੈ। ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਰਾਮ ਕਹਿ ਲਓ, ਜਿਸ ਅਕੀਦੇ ਦੇ ਨਾਲ ਆਪਾਂ ਉਸ ਦੀ ਮਨ ਦੇ ਵਿੱਚ ਉਪਾਸਨਾ ਕਰਨੀ ਹੈ, ਉਸ ਢੰਗ ਦੇ ਨਾਲ ਪਿਆਰਿਓ ਪਰਮੇਸ਼ਰ ਨੂੰ ਮਨਾਇਆ ਜਾ ਸਕਦਾ ਹੈ। ਸੋ ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਗ੍ਰਹਿ ਅਘਾਏ। ਹੁਣ ਬਬੀਏ ਨੂੰ ਜਦੋਂ ਉਹਦੀ ਪਿਆਸ ਖਤਮ ਹੋ ਗਈ ਪਿਆਰਿਓ, ਇੱਕ ਬੂੰਦ ਦੇ ਨਾਲ ਤ੍ਰਿਪਤ ਹੋ ਗਿਆ, ਪਤਾ ਨਹੀਂ ਹੁਣ 2 ਮਹੀਨੇ ਲੱਗਣ, 5 ਮਹੀਨੇ ਲੱਗਣ, ਪਾਣੀ ਦੀ ਕੋਈ ਜ਼ਰੂਰਤ ਨਹੀਂ, ਕਿਉਂ? ਪਰਮੇਸ਼ਰ ਦੇ ਨਾਲ ਜੁੜ ਗਿਆ। ਪਰ ਜਿਹੜਾ ਪਿਆਰਿਓ ਸਿੱਖ ਹੈ, ਉਹ ਇੱਕ ਮੱਛੀ ਵਾਲਾ ਹਾਲ ਹੈ ਉਹਦਾ, ਮੱਛੀ ਵਾਲਾ। ਜਿਵੇਂ ਮੱਛੀ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢ ਦੇਵੋ, ਮੱਛੀ ਜੀਵਤ ਨਹੀਂ ਰਹੇਗੀ ਪਾਣੀ ਤੋਂ ਬਗੈਰ। ਇਸੇ ਤਰ੍ਹਾਂ ਜਿਹੜਾ ਸਿੱਖ ਆ, ਜਿਤਨਾ ਚਿਰ ਪਰਮੇਸ਼ਰ ਦੇ ਦਰ ਤੇ ਨਹੀਂ ਪਿਆਰੇ ਆਵੇਗਾ, ਉਹਦੀ ਤਾਂਘ ਹੀ ਪੂਰੀ ਨਹੀਂ ਹੋਵੇਗੀ, ਉਹਦੇ ਮਨ ਦੀ ਭਟਕਣਾ ਹੀ ਖਤਮ ਨਹੀਂ ਹੋਵੇਗੀ, ਉਹਦੇ ਮਨ ਦੀ ਲਾਲਸਾ ਹੀ ਖਤਮ ਨਹੀਂ ਹੋਵੇਗੀ। ਪਰ ਗੁਰੂ ਦਰ ਤੇ ਆ ਕੇ ਅਸੀਂ ਭਟਕਣਾ ਲਾਲਸਾ ਤਾਂ ਹੀ ਖਤਮ ਕਰ ਸਕਦੇ ਹਾਂ ਜੇ ਨਾਮ ਦੇ ਨਾਲ ਜੁੜਾਂਗੇ, ਜੇ ਸਿਮਰਨ ਦੇ ਨਾਲ ਜੁੜਾਂਗੇ, ਤਾਂ ਹੀ ਪਰਮੇਸ਼ਰ ਦੀ ਕਿਰਪਾ ਹੋਵੇਗੀ। ਅੱਗੇ ਸਤਿਗੁਰੂ ਕੀ ਕਹਿੰਦੇ ਜੀ? ਆਪ ਤਿਆਗ ਬੇਨਤੀ ਕਰਹਿ, ਲੇਹੋ ਪ੍ਰਭੂ ਲੜ ਲਾਏ। ਐ ਮਾਲਕ, ਮੈਂ ਹੁਣ ਆਪਾ ਭਾਵ ਤਿਆਗ ਦਿੱਤਾ, ਮੇਰੇ ਮਨ ਦੇ ਵਿੱਚ ਕੋਈ ਲਾਲਸਾ ਨਹੀਂ, ਮੇਰੀ ਕੋਈ ਡਿਮਾਂਡ ਨਹੀਂ, ਮੇਰੀ ਕੋਈ ਮੰਗ ਨਹੀਂ, ਤੇਰੇ ਦਰ ਤੇ ਆ ਗਿਆ, ਮੰਗ ਇੱਕੋ ਹੀ ਹੈ ਕਿ ਮੈਨੂੰ ਆਪਣੇ ਲੜ ਲਾ ਲੈ। ਆਪ ਤਿਆਗ ਬੇਨਤੀ ਕਰਹਿ, ਆਪਾ ਭਾਵ ਨੂੰ ਤਿਆਗ ਕੇ ਬੇਨਤੀ ਕੀਤੀ, ਲੇਹੋ ਪ੍ਰਭੂ ਲੜ ਲਾਏ, ਮੈਨੂੰ ਆਪਣੇ ਲੜ ਲਾ ਲੈ, ਜੋ ਹਰ ਕੰਤ ਮਲਾਈਆਂ ਸੇ ਵਿਛੜ ਕਤੇ ਨਾ ਜਾਏ। ਤੇ ਪਿਆਰਿਓ, ਜਿਨ੍ਹਾਂ ਨੇ ਪ੍ਰਭੂ ਪਤੀ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ, ਪਰਮੇਸ਼ਰ ਦਾ ਇੱਕ ਵਾਰ ਸਿਰ ਤੇ ਹੱਥ ਹੋ ਗਿਆ, ਫਿਰ ਪਰਮੇਸ਼ਰ ਪਿੱਛਾ ਨਹੀਂ ਦਿੰਦਾ।
ਜਿਤਨਾ ਚਿਰ ਤੱਕ ਪਰਮੇਸ਼ਰ ਦੇ ਨਾਲ ਸਾਥ ਸਾਂਝ ਨਹੀਂ ਬਣਦੀ, ਓਨਾ ਚਿਰ ਤੱਕ ਪਰਮੇਸ਼ਰ ਅੱਗੇ ਨਹੀਂ ਆਉਂਦਾ। ਪਰ ਜਿਸ ਵੇਲੇ ਪਰਮੇਸ਼ਰ ਨੇ ਆਪਣਾ ਪੁੱਤਰ ਧੀ ਬਣਾ ਲਿਆ ਪਿਆਰਿਓ, ਉਦੋਂ ਬਾਅਦ ਫਿਰ ਉਹ ਆਪਣਾ ਹੱਥ ਪਿਛਾਂਹ ਨਹੀਂ ਖਿੱਚਦਾ। ਚਾਹੇ ਅਸੀਂ ਕੁਝ ਵੀ ਕਰੀਏ, ਸਾਨੂੰ ਸਮਝਾਉਂਦਾ ਹੈ, ਸਾਨੂੰ ਤਰੀਕੇ ਦੇ ਨਾਲ ਲਾਉਂਦਾ ਹੈ, ਸਾਡੇ ਸਾਰੇ ਕਾਰਜ ਵੀ ਰਾਸ ਕਰਦਾ ਹੈ। ਸੋ ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਪਿਆਰਿਓ, ਉਸ ਮਾਲਕ ਦੇ ਬਰੋਬਰ ਦਾ ਕੋਈ ਅੱਜ ਤੱਕ ਨਹੀਂ ਜੇ ਜੰਮਿਆ। ਕਿ ਜਿਤਨੀਆਂ ਵੀ ਕੌਮਾਂ ਨੇ ਕਦੀ ਕੋਈ ਸਰਬੱਤ ਦਾ ਭਲਾ ਮੰਗਦਾ ਵੇਖਿਆ? ਐ ਮਾਲਕ ਸਭ ਦਾ ਭਲਾ ਹੋਵੇ, ਕਿਹਦੇ ਹਿੱਸੇ ਆਇਆ? ਸਿੱਖ ਕੌਮ। ਹੁਣ ਇਤਨੇ ਲੰਗਰ ਲੱਗਦੇ ਨੇ, ਇਤਨੀ ਸੰਗਤਾਂ ਦੀ ਸੇਵਾ ਹੁੰਦੀ ਹੈ, ਉਹ ਕਿਹਦੇ ਹੱਥ ਆਇਆ? ਪਰਮੇਸ਼ਰ ਨੇ ਸਿੱਖਾਂ ਦੇ ਹੱਥ। ਆਲ ਵਰਲਡ ਦੇ ਵਿੱਚ ਸਿੱਖ ਕੌਮ ਦੀ ਸ਼ੋਭਾ ਹੁੰਦੀ ਹੈ। ਪਿੱਛੇ ਕੋਵਿਡ ਦੇ ਵਿੱਚ ਬਾਹਰਲੇ ਮੁਲਕਾਂ ਵਿੱਚ ਬੱਚਿਆਂ ਦਾ ਇਤਨਾ ਬੁਰਾ ਹਾਲ ਸੀ, ਗੁਰਦੁਆਰੇ ਸਾਹਿਬ ਦੇ ਲੰਗਰਾਂ ਨੇ ਉਹਨਾਂ ਨੂੰ ਬਚਾਇਆ। ਇੱਕ ਜੱਜ ਦੇ ਕੋਲ ਚੋਰੀ ਦਾ ਮੁਕੱਦਮਾ ਚਲੇ ਗਿਆ। ਬੱਚੇ ਨੇ ਚੋਰੀ ਕੀਤੀ। ਚੋਰੀ ਕੀ ਕੀਤਾ ਪਿਆਰਿਓ? ਉਧਰੋਂ ਇੱਕ ਬਰਗਰ ਚੋਰੀ ਕੀਤਾ ਔਰ ਉਧਰ ਦੇ ਲੋਕ ਇੱਦਾਂ ਦੇ, ਇੱਧਰ ਤੇ ਆਪਾਂ ਕਹਿੰਦੇ ਛੱਡੋ ਖਹਿੜਾ। ਬਰਗਰ ਚੋਰੀ ਕਰਨ ਦੇ ਦੋਸ਼ ਦੇ ਵਿੱਚੋਂ ਬੱਚਾ ਅੰਦਰ ਚਲੇ ਗਿਆ, ਉਹਦਾ ਕੇਸ ਚੱਲਿਆ ਜੱਜ ਦੇ ਕੋਲ। ਜਦੋਂ ਕੇਸ ਚੱਲਿਆ ਤੇ ਪਿਆਰਿਓ, ਉਹ ਜਿਹੜਾ ਜੱਜ ਸੀ ਉਧਰ ਦਾ, ਉਹ ਕਿਤੇ ਗੁਰੂ ਘਰ ਜਾਂਦਾ ਸੀ। ਉਸ ਬੱਚੇ ਨੂੰ ਉਹਨੇ ਜਦੋਂ ਫੈਸਲਾ ਸੁਣਾਉਣਾ ਸੀ, ਸਜ਼ਾ ਸੁਣਾਉਣੀ ਸੀ, ਤੇ ਉਹਨੇ ਸੱਦਿਆ, ਪੁੱਤਰ, ਬੇਟਾ, ਬੱਚਾ, ਬੁਆਏ, ਇੱਧਰ ਆਓ, ਕਮ here, ਤੇ ਤੂੰ ਇਹ ਬਰਗਰ ਚੋਰੀ ਕਿਉਂ ਕੀਤਾ? ਤੈਨੂੰ ਨਹੀਂ ਸੀ ਪਤਾ ਕੋਈ ਲਾਗੇ ਗੁਰਦੁਆਰਾ ਸਾਹਿਬ ਨਹੀਂ ਸੀ? ਤੂੰ ਭਰ ਪੇਟ ਗੁਰਦੁਆਰਾ ਸਾਹਿਬ ਜਾਇਆ ਕਰ, ਲੰਗਰ ਛਕ ਆਇਆ ਕਰ, ਉੱਥੇ ਕੋਈ ਮਨਾਹੀ ਹੈ? ਹੈਰਾਨ ਰਹਿ ਗਏ ਇਸ ਗੱਲ ਨੂੰ ਸੁਣ ਕੇ, ਬਾਹਰ ਦੇ ਮੁਲਕ ਦਾ ਇੱਕ ਜੱਜ ਵੀ ਸਾਡੀ ਸਿਫਤ ਕਰਦਾ ਹੋਵੇ ਸਿੱਖ ਕੌਮ ਦੀ। ਹੋਰ ਕਿਸੇ ਵੀ ਜਗ੍ਹਾ ਤੇ ਪਿਆਰਿਓ ਚਲੇ ਜਾਓ, ਮੰਦਰ ਵਿੱਚ ਜਾਓਗੇ, ਕਹਿਣਗੇ ਇੰਨੇ ਵਜੇ ਮੰਦਰ ਖੁੱਲ੍ਹੇਗਾ, ਇੰਨੇ ਵਜੇ ਬੰਦ ਹੋਵੇਗਾ, ਤੇ ਕਰ ਕੀ ਸਕਦੇ ਹੋ? ਟੱਲੀਆਂ ਖੜਕਾ ਲਓ, ਮੱਥਾ ਟੇਕ ਲਓ, ਇੱਥੇ ਪੂਜਾ ਇੰਨੀ ਰੱਖ ਦਿਓ, ਇੱਥੇ ਇੰਨੀ ਰੱਖ ਦਿਓ, ਬੜੀ ਖੁਸ਼ੀ ਖੁਸ਼ੀ ਰੱਖ ਦਿਓ। ਪਰ ਜਿਹੜਾ ਇਹ ਦਰ ਆ ਪਿਆਰਿਓ, ਇੱਥੇ ਖਾਲੀ ਹੱਥੀਂ ਵੀ ਆ ਗਏ ਤੁਹਾਡਾ ਮਨਜ਼ੂਰ ਹੈ। ਇੱਥੇ ਜਿਹੜੇ ਟਾਈਮ ਮਰਜ਼ੀ ਆਓ ਮਨਜ਼ੂਰ ਹੈ। ਮਸਜਿਦ ਵਿੱਚ ਚਲੇ ਜਾਓ, ਮਸਜਿਦ ਵਿੱਚ ਕਹਿਣਗੇ ਪਿਆਰਿਓ, ਕਹਿਣਗੇ ਊਜੂ ਕਰ ਲਓ, ਵੂਜੂ, ਊਜੂ ਵੀ ਕਹਿੰਦੇ ਤੇ ਵੂਜੂ ਵੀ ਕਹਿੰਦੇ ਆ। ਤੇ ਉਹਦਾ ਮਕਸਦ ਕੀ ਹੈ, ਮਤਲਬ ਕੀ ਹੈ? ਕੰਨਾਂ ਨੂੰ ਪਾਣੀ ਨਾਲ ਧੋ ਲੈਣਾ, ਅੱਖਾਂ ਤੇ ਛੱਟਾ ਮਾਰ ਲੈਣਾ, ਹੱਥ ਦੇ ਨਾਲ ਅਰਕ ਤੱਕ ਧੋ ਲੈਣਾ। ਇੰਨਾ ਕੰਮ ਕਰਕੇ ਆਪਣੀ ਨਮਾਜ਼ ਅਦਾ ਕਰ ਲਾ। ਪੰਜ ਵਕਤ ਦੇ ਨਮਾਜ਼ੀ ਵੀ ਉਹਨਾਂ ਦਾ ਇਹੀ ਕੰਮ ਕਰਦੇ ਨੇ। ਫਜਰ ਦੀ ਨਮਾਜ਼ ਹੈ, ਇਸ ਤਰ੍ਹਾਂ ਕਰਕੇ ਪੰਜ ਨਮਾਜ਼ਾਂ ਨੇ ਉਹਨਾਂ ਦੀਆਂ ਪਿਆਰਿਓ, ਪੜ੍ਹਦੇ ਨੇ। ਉਹ ਕਹਿੰਦੇ ਨਮਾਜ਼ਾਂ ਪੜ੍ਹ ਲੈ, ਆਓ ਬਰਾਂਡੇ 'ਚ ਜਗ੍ਹਾ ਹੈਗੀ, ਆਰਾਮ ਨਾਲ ਲੰਮਾ ਪੈ ਜਾ, ਲੰਗਰ ਪਾਣੀ ਇੱਥੇ ਵੀ ਨਹੀਂ ਮਿਲਣਾ। ਇੱਕ ਵਾਰ ਅਸੀਂ ਯਾਤਰਾ ਤੇ ਗਏ, ਚੰਡੀਗੜ੍ਹ ਦੇ ਲਾਗੇ ਰੋਡ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਆਉਂਦਾ ਪਿਆਰਿਓ, ਰਾਤ 2 ਵੱਜ ਗਏ, ਪ੍ਰਸ਼ਾਦਾ ਕਿਤੋਂ ਨਹੀਂ ਛਕਿਆ। ਰਾਤ ਜਾ ਕੇ ਉਹਨਾਂ ਨੂੰ ਉਠਾਇਆ, ਨਾਲ ਦੋ ਸੇਵਾਦਾਰ ਦਿੱਤੇ, ਨਾਲ ਉਹਨਾਂ ਲੰਗਰ ਦਾ ਸਾਰਾ ਸਮਾਨ ਦਿੱਤਾ। ਕਹਿਣ ਲੱਗੇ ਆਪਣਾ ਲੰਗਰ ਨਾਲ ਸਾਡੇ ਤਿਆਰ ਕਰਵਾ ਕੇ, 50, 60, 100 ਬੰਦਾ ਸੀ, ਤੇ ਤੁਸੀਂ ਸਾਡੀ ਹੈਲਪ ਕਰੋ, ਅਸੀਂ ਤੁਹਾਡੀ ਕਰਦੇ ਹਾਂ। ਬੜੇ ਪਿਆਰ ਨਾਲ ਲੰਗਰ ਬਣਾ ਕੇ ਰਾਤ 2 ਵਜੇ ਛਕਾਇਆ। ਇਹ ਹੈ ਮਹਾਨਤਾ ਸਾਡੇ ਗੁਰੂ ਦਰਾਂ ਦੀ। ਤੇ ਪਿਆਰਿਓ, ਇਹ ਕੁਝ ਥੋੜ੍ਹੀਆਂ ਜਿਹੀਆਂ ਕਮੀਆਂ ਸਾਡੇ ਵਿੱਚ ਵੀ ਜੇ। ਉਹ ਕਮੀਆਂ ਕੀ ਨੇ? ਸਾਡੇ ਆਗੂ ਲੰਗਰ ਲਗਾਉਣਗੇ, ਚਾਹੇ ਪੀਜ਼ਿਆਂ ਦੇ ਬਰਗਰਾਂ ਦੇ ਲਗਾ ਦੇਣ ਪਿਆਰਿਓ, ਉਹਨਾਂ ਦੇ ਵਿੱਚ ਜੀਨੋ ਮੋਟੋ ਪੈਂਦਾ, ਉਦੋਂ ਬਾਅਦ ਬਗੈਰ ਉਹ ਬਣਦੇ ਨਹੀਂ। ਇਤਨੀ ਖਤਰਨਾਕ ਬਿਮਾਰੀ ਲਗਾਉਂਦਾ, ਛੱਡੀ ਗੱਲ। ਸਾਡੇ ਪਹਿਲੇ ਲੰਗਰ ਜਿਹੜੇ ਸੀ ਗੁਰੂ ਸਾਹਿਬਾਂ ਵਾਲੇ, ਉਹ ਖਤਮ ਹੋ ਗਏ। ਅਸੀਂ ਪੀਜ਼ਿਆਂ ਬਰਗਰਾਂ ਤੇ ਆ ਗਏ। ਸਾਡੀ ਕੌਮ ਕਿੱਧਰ ਨੂੰ ਚੱਲੀ ਹੈ? ਸਾਡਾ ਕੋਈ ਹੌਸਪੀਟਲ ਨਹੀਂ ਜੇ। ਸਾਡੀ ਕੌਮ ਨੇ ਕੋਈ ਹਸਪਤਾਲ ਚੰਗਾ ਨਹੀਂ ਜੇ ਬਣਾਇਆ, ਇੱਕ ਵੀ ਹਸਪਤਾਲ ਨਹੀਂ ਜੇ। ਇੱਕ ਬਣਿਆ ਹੀ ਬਣਿਆ, ਉਹ ਵੀ ਠੇਕੇ ਤੇ ਚੜ੍ਹਾਤਾ, ਟੋਕਰੀਆਂ ਲੋਕਾਂ ਨੇ ਢੋਈਆਂ ਤੇ ਪਿਆਰਿਓ ਪੈਸੇ ਠੇਕੇਦਾਰ ਲੈ ਜਾਂਦੇ। ਘਾਟ ਹੈ। ਸਾਡੇ ਬੱਚਿਆਂ ਦੀ ਵਿੱਦਿਆ ਵਾਸਤੇ ਸਕੂਲ ਨਹੀਂ ਹੈਗੇ। ਜਿਹੜਿਆਂ ਕੰਮਾਂ ਤੇ ਅਸੀਂ ਉਹ ਕੰਮ ਕਰਨਾ ਸੀ, ਉਹ ਤਾਂ ਅਸਾਂ ਕੀਤਾ ਨਾ, ਤੇ ਅਸੀਂ ਸਾਰਾ ਜ਼ੋਰ ਪੀਜ਼ੇ ਬਰਗਰਾਂ ਤੇ ਲਾਤਾ। ਅੱਜ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਪੁਰਬ ਹੈ। ਸਾਡੇ ਘਰ ਵਿੱਚ ਕੋਈ ਮਈਅਤ ਹੋ ਜੇ, ਮਾਫ ਕਰਨਾ, ਅਸੀਂ ਦਾਲ ਫੁਲਕੇ ਤੋਂ ਵੱਧ ਕੁਛ ਨਹੀਂ ਕਰਦੇ। ਸ਼ੋਭਾ ਦਿੰਦੇ? ਸਾਡੇ ਗੁਰੂ ਸਾਹਿਬ ਜੋਤੀ ਜੋਤ ਸਮਾਏ ਹੋਣ, ਅਸੀਂ ਇੱਕ ਘੰਟੇ 'ਚ ਮਸ਼ੀਨਾਂ 'ਚ 2500 ਤੋਂ ਉੱਤੇ ਬਰਗਰ ਬਣਾ ਕੇ, 1900 ਤੋਂ ਉੱਤੇ ਬਰਗਰ ਬਣਾ ਕੇ, 2500, 2600 ਦੇ ਲਾਗੇ ਪੀਜ਼ੇ ਬਣਾ ਕੇ ਲੋਕ ਪੱਗਾਂ ਲੁਹਾ ਕੇ ਖਾਂਦੇ ਨੇ। ਪਿਆਰਿਓ, ਸਾਨੂੰ ਸ਼ੋਭਾ ਦਿੰਦੇ?
ਨਹੀਂ ਦਿੰਦੇ। ਕਹਿਣ ਦਾ ਭਾਵ ਕਿ ਸਾਡੀ ਸਿੱਖ ਕੌਮ ਆਪਣੇ ਪੈਰਾਂ ਤੋਂ ਥਿੜਕ ਕੇ ਪੱਛਮੀ ਸੱਭਿਆਚਾਰ ਨੂੰ ਅਪਣਾਈ ਜਾ ਰਹੀ। ਗੁਰੂ ਦਾ ਪ੍ਰਚਾਰ ਜਿਹੜਾ ਹੋਣਾ ਉਹ ਕੋਈ ਨਹੀਂ, ਉਹ ਕਿਸੇ ਨੇ ਸੋਚਣਾ ਨਹੀਂ। ਔਰ ਇਹ ਪੁੱਠੇ ਵਹਿਣਾਂ ਦੇ ਵਿੱਚ ਪੈ ਚੁੱਕੇ ਆ। ਚਲੋ ਮਾਫ ਕਰਨਾ, ਖੈਰ ਅਸੀਂ ਇਸ ਵਿਸ਼ੇ ਤੇ ਨਹੀਂ ਜਾਣਾ, ਅਸੀਂ ਆਪ ਜੀ ਦੇ ਨਾਲ ਸਾਂਝ ਪਾਉਣੀ ਸੀ ਸ਼ਬਦ ਦੀ। ਸੋ ਆਓ ਲਾਸਟ ਪੰਕਤੀ ਦੇ ਵਿੱਚ ਸਤਿਗੁਰੂ ਕੀ ਕਹਿੰਦੇ ਨੇ? ਕਹਿੰਦੇ ਨੇ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਪਰਮੇਸ਼ਰ ਤੋਂ ਬਗੈਰ ਦੂਸਰਾ ਪਿਆਰਿਓ ਕੋਈ ਨਹੀਂ, ਇਹਦੀ ਸ਼ਰਨ ਵਿੱਚ ਆਓਗੇ ਸਾਰਾ ਕੁਝ ਮਿਲਦਾ ਹੈ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਜਿਨ੍ਹਾਂ ਨੇ ਪਰਮੇਸ਼ਰ ਨਾਲ ਪਿਆਰ ਪਾ ਲਿਆ, ਉਹ ਅੱਸੂ ਦਾ ਮਹੀਨਾ ਉਹਨਾਂ ਵਾਸਤੇ ਵੀ ਖੁਸ਼ੀਆਂ ਖੇੜਿਆਂ ਭਰਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮੂਹ ਸਾਧ ਸੰਗਤ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਿੱਖਿਆਦਾਇਕ ਗੱਲਾਂ ਜਿਹੜੀਆਂ ਦਿਲ ਦੇ ਵਿੱਚ, ਹਿਰਦੇ ਵਿੱਚ ਵਸਾਇਓ, ਪੜਚੋਲ ਕਰਿਓ, ਸੋਚਿਓ। ਅਗਰ ਗ੍ਰੰਥੀ ਸਿੰਘ ਗਲਤ ਹੋਏ ਤੇ ਕਹਿ ਵੀ ਦਿਓ, ਮੈਂ ਵੀ ਨਹੀਂ ਕਹਿੰਦਾ। ਜੇ ਮੈਂ ਗਲਤ ਬੋਲਿਆ ਹੋਵੇ ਮੈਨੂੰ ਕਹਿ ਵੀ ਦਿਓ, ਪਰ ਜੇ ਚੰਗੀ ਚੀਜ਼ ਹੈ ਪਿਆਰਿਓ ਪੱਲੇ ਬੰਨਿਓ। ਸਿੱਖ ਧਰਮ ਜਿਹੜਾ ਇਹਦੀ ਬੜੀ ਉੱਚੀ ਮਿਸਾਲ ਸਤਿਗੁਰਾਂ ਨੇ ਕਾਇਮ ਕੀਤੀ ਸੀ, ਉਹਨੂੰ ਅਸੀਂ ਢਹਿੰਦੀਆਂ ਕਲਾਂ ਵਿੱਚ ਨਹੀਂ, ਅਸੀਂ ਚੜ੍ਹਦੀ ਕਲਾ ਵਿੱਚ ਲਿਜਾਣਾ ਹੈ। ਸੋ ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।